ਪਠਾਨ ਮਾਜਰਾ ਸਾਹਿਬ, ਤੁਸੀਂ ਇਹ ਕੇਸ ਪਾਇਓ, ਤੁਸੀਂ ਕਾਨੂੰਨੀ ਕਾਰਵਾਈ ਤਾਂ ਕਰੋ। ਆਹ ਟੀਮ ਲਖਨਪਾਲ ਖੜੀ ਹੈ ਲਾਧੂਕਾ ਨਾਲ, ਤੁਸੀਂ ਕੇਸ ਵਾਪਸ ਲਓਗੇ ਤੇ ਨਾਲੇ ਮਾਫੀ ਮੰਗੋਗੇ ਸੰਦੀਪ ਤੋਂ ਤੁਸੀਂ। ਤੇ ਜਿੰਨਾ ਟਾਈਮ ਤੁਸੀਂ ਮਾਫੀ ਨਹੀਂ ਮੰਗਦੇ, ਓਨਾ ਟਾਈਮ ਤੁਹਾਡਾ ਜਲੂਸ ਇਹ ਸਾਰੇ ਅਸੀਂ ਰਲ ਕੇ ਕੱਢਾਂਗੇ। ਇਹ ਗੱਲ ਕਹਿਣੀ ਵੀ ਤੈਨੂੰ ਦੇਖਾਂਗੇ, ਪਠਾਨ ਮਾਜਰੇ ਨੇ ਉਹਦੇ ਸੰਦੀਪ ਲਾਧੂਕਾ ਪ੍ਰਤੀ ਕੋਈ ਰੰਜਿਸ਼ ਰੱਖੀ ਹੋਈ ਸੀ। ਉਹ ਰੰਜਿਸ਼ ਕੱਲ ਉਹਨੇ ਖੁੱਲ੍ਹ ਕੇ ਦਬਾ ਨਹੀਂ ਸਕਿਆ। ਸੰਦੀਪ ਲਾਧੂਕਾ ਨੂੰ ਉਹਨੇ ਇੱਕ ਸ਼ਬਦ ਕਹਿਣੇ ਪੈ ਗਏ ਵੀ ਤੈਨੂੰ ਬਾਹਰ ਦੇਖੂੰਗਾ ਮੈਂ। ਜਿਹੜੇ ਬਕਾਊ ਮੀਡੀਆ ਹੈਗਾ, ਜਿਹੜੇ ਬੁਰਕੀ ਖਾਂਦੇ ਨੇ ਇਹਨਾਂ ਲੀਡਰਾਂ ਦੀ, ਜਿਹੜੇ ਸਰਕਾਰ ਦੇ, ਮੈਂ ਕਹੂੰਗਾ ਸਰਕਾਰ ਦੇ ਪਿੱਠੂ ਬਣੇ ਹੋਏ ਨੇ, ਉਹਨਾਂ ਨੇ ਸਭ ਤੋਂ ਵੱਡਾ ਰੋਲ ਅਦਾ ਕੀਤਾ। ਇਹ ਜਿਹੜਾ ਹੁਣ ਪ੍ਰੈਸ ਨੂੰ ਪੈਣ ਲੱਗ ਗਏ, ਉਹਨਾਂ ਕਰਕੇ ਆ। ਉਹ ਕਹਿੰਦੇ ਵੀ ਮੈਂ ਵਕੀਲਾਂ ਰਾਹੀਂ ਸੰਮਣ ਭੇਜਤੇ ਵੀ ਅੱਜ ਨਹੀਂ ਜਾਂ ਕੱਲ ਨੂੰ ਪਹੁੰਚ ਜਾਣਗੇ। ਪਹਿਲੀ ਗੱਲ ਤਾਂ ਤੁਸੀਂ ਵਿਧਾਨ ਸਭਾ ਫਿਰਦੇ ਹੋ, ਕਿਹੜਾ ਤੁਸੀਂ ਕੇਸ ਫਾਈਲ ਕਰਤਾ, ਕਿਵੇਂ ਸੰਮਣ ਜਾਣਗੇ? ਉਹ ਬੰਦਿਆਂ ਨੂੰ ਮੁਖਤਿਆਰੀ ਮਿਲ ਜੇ ਜਿਨ੍ਹਾਂ ਨੂੰ ਕੋਈ ਪਿੰਡ ਤੋਂ ਸਾਈਕਲ ਨਹੀਂ ਦਿੰਦਾ ਸੀਗਾ, ਤੇ ਉਹ ਇਹ ਦੇ ਰੁਤਬੇ ਵਾਲੀ ਸੀਟਾਂ ਤੇ ਵਗ ਜਾਣ ਤੇ ਉਹਨਾਂ ਨੇ ਫਿਰ ਨੁਕਸਾਨ ਹੀ ਕਰਨਾ ਹੁੰਦਾ। ਪਠਾਨ ਮਾਜਰਾ ਸਾਹਿਬ ਦੀ ਗਲਤੀ ਘੱਟ ਹੈਗੀ, ਤੁਹਾਡੇ ਭਾਈਚਾਰੇ ਦੀ ਗਲਤੀ ਜ਼ਿਆਦਾ ਹੈਗੀ। 15-20 ਪੱਤਰਕਾਰਾਂ ਤੋਂ ਮੈਂ ਨਿੱਜੀ ਤੌਰ ਤੇ ਜਾਣਦਾ ਵੀ ਇਹ ਫਲਾਨਾ ਸਿੰਘ ਹੈ, ਫਲਾਨਾ ਸਿੰਘ ਹੈ। ਉਹਨਾਂ ਦੇ ਮੂੰਹੋਂ ਵੀ ਕੋਈ ਸ਼ਬਦ ਨਹੀਂ ਆਇਆ ਹੈਗਾ, ਨਾ ਤਾਂ ਉਹ ਸੰਦੀਪ ਦੇ ਹੱਕ 'ਚ ਖੜੇ ਤੇ ਨਾ ਹੀ ਉਹਨਾਂ ਨੇ ਪਠਾਨ ਮਾਜਰਾ ਨੇ ਕਿਹਾ ਵੀ ਸਰ ਕੋਈ ਗੱਲ ਨਹੀਂ, ਆਪਾਂ ਫੇਰ ਗੱਲ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਵਿਧਾਨ ਸਭਾ ਦੀ ਪ੍ਰੈਸ ਗੈਲਰੀ ਦੇ ਵਿੱਚ ABC Punjab ਦੇ ਪੱਤਰਕਾਰ ਸੰਦੀਪ ਲਾਧੂਕਾ ਅਤੇ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਬਦਤਮੀਜ਼ੀ ਜਿਹੜੀ ਆ ਉਹ ਕੀਤੀ ਜਾਂਦੀ ਆ ਮੌਜੂਦਾ MLA ਹਲਕਾ ਸਨੌਰ Harmeet Singh Pathanmajra ਹੋਰਾਂ ਦੇ ਵੱਲੋਂ। ਉਸ ਤੋਂ ਬਾਅਦ ਬੜਾ ਕੁਝ ਜਿਹੜਾ ਹੈਗਾ ਸਾਹਮਣੇ ਆ, ਹਾਲਾਂਕਿ MLA ਸਾਹਿਬ ਜਿਹੜੇ ਆ ਹਾਲੇ ਵੀ ਨਹੀਂ ਕਬੂਲ ਰਹੇ ਕਿ ਗਲਤੀ ਜਿਹੜੀ ਆ ਸਾਡੀ ਸੀ, ਪਰ ਜਿਸ ਤਰ੍ਹਾਂ ਦੇ ਨਾਲ ਸਿੱਧਾ ਧਮਕਾਇਆ ਜਾਂਦਾ, ਇੱਕ ਵੀਡੀਓ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ। ਸ਼ਾਇਦ ਬਹੁਤਿਆਂ ਨੂੰ ਵਿਸ਼ਵਾਸ ਨਹੀਂ ਹੋਣਾ ਸੀ ਕਿ ਜੇਕਰ ਇਦਾਂ ਦਾ ਕੁਝ ਨਾ ਆਉਂਦਾ, ਪਰ ਵੀਡੀਓ ਸਾਹਮਣੇ ਉਹਨੇ ਸਭ ਕੁਝ ਜੱਗ ਜ਼ਾਹਰ ਕਰ ਦਿੱਤਾ ਕਿ ਇੱਕ ਮੌਜੂਦਾ MLA ਕਿਸ ਤਰ੍ਹਾਂ ਦੇ ਨਾਲ ਇੱਕ ਪੱਤਰਕਾਰ ਨੂੰ ਧਮਕਾ ਰਿਹਾ। ਖਾਸ ਕਰ ਵਕੀਲ ਭਾਈਚਾਰਾ ਇਸ ਦੇ ਬਾਬਤ ਕੀ ਸੋਚਦਾ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਲਖਨਪਾਲ ਸਿੰਘ ਹੋਣਗੇ। ਬਾਈ ਦਾ ਸਵਾਗਤ ਕਰ ਲਈਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਸਵਾਗਤ rmb television.
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਖਾਸ ਗੱਲ ਕਿਵੇਂ ਦੇਖਦੇ ਹੋ ਕਿ ਵੈਸੇ ਦੇਖਣ ਨੂੰ ਤਾਂ ਗੱਲ ਕੁਝ ਰਹਿ ਨਹੀਂ ਜਾਂਦੀ, ਕਹੋਗੇ ਕੀ ਕਹੋਗੇ, ਕੀ ਪ੍ਰਤੀਕਿਰਿਆ ਕਿ ਇੱਕ ਪੱਤਰਕਾਰ ਨੂੰ ਧਮਕਾਇਆ ਜਾਂਦਾ ਆ ਜਿਨ੍ਹਾਂ ਨੂੰ ਜਿਹੜਾ ਹੈਗਾ ਇੱਕ ਮੌਜੂਦਾ MLA ਦੇ ਵੱਲੋਂ?
ਦੇਖੋ, ਸਭ ਤੋਂ ਪਹਿਲਾਂ ਤਾਂ ਦਾਦੀ ਜੋ ਕੱਲ ਘਟਨਾ ਹੋਈ ਹੈਗੀ ਪ੍ਰੈਸ ਗੈਲਰੀ ਦੇ ਵਿੱਚ, ਪ੍ਰੈਸ ਗੈਲਰੀ ਸਾਡੀ ਵਿਧਾਨ ਸਭਾ ਦੀ ਜਿਹੜੀ ਪ੍ਰੈਸ ਗੈਲਰੀ ਆ ਉਹਦੇ ਵਿੱਚ ਇਹ ਘਟਨਾ ਹੋਈ ਆ। ਮੈਂ ਕਹਿੰਦਾ ਵੀ ਉਹ ਜਦੋਂ ਘਟਨਾ ਹੋਈ, ਉਹ ਇੰਨਾ ਜਿਹੜਾ ਲੋਕਤੰਤਰ ਦਾ ਤੀਸਰਾ ਥੰਮ੍ਹ ਹੈਗਾ, ਉਹਦਾ ਜਿਹੜੀ ਉਹਦੀ ਰੈਪੂਟੇਸ਼ਨ ਹੈਗੀ, ਜਿਹੜਾ ਉਹਦਾ ਸਮਾਜ ਦੇ ਵਿੱਚ ਇੱਕ ਰੁਤਬਾ ਹੈਗਾ, ਉਹ ਪਠਾਨ ਮਾਜਰੇ ਨੇ ਚੂਰ ਚੂਰ ਕਰਤਾ, ਉਹਨੂੰ ਮਿੱਟੀ ਦੇ ਪੈਰਾਂ ਦੇ ਵਿੱਚ ਰੋਲਤਾ। ਉਹਦਾ ਕਾਰਨ ਇਹ ਹੈ ਵੀ ਪਠਾਨ ਮਾਜਰਾ ਕੱਲ੍ਹ ਇਹ ਗੱਲ ਭੁੱਲ ਗਿਆ ਵੀ ਉਹ ਸਿਟਿੰਗ MLA ਹੈਗਾ। ਕੱਲ੍ਹ ਉਹਨੇ ਉਹ ਕੰਮ ਕੀਤਾ ਜੋ ਸਕੂਲ ਕਾਲਜਾਂ ਦੇ ਵਿੱਚ ਬੱਚੇ ਕਰਦੇ ਹੁੰਦੇ ਨੇ, ਜਿਹੜੇ ਸਟੂਡੈਂਟ ਕਰਦੇ ਹੁੰਦੇ ਨੇ।
ਇਹ ਗੱਲ ਕਹਿਣੀ ਵੀ ਤੂੰ ਬਾਹਰ ਆ, ਤੈਨੂੰ ਦੇਖਦੇ ਆ। ਵੈਸੇ ਚਲੋ ਹੁਣ ਸੰਦੀਪ ਲਾਧੂਕਾ ਦੀ ਗੱਲ ਕਰੀਏ, ਉਸ ਇਨਸਾਨ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਸਾਡੀ 20-30 ਵਾਰੀ ਮੁਲਾਕਾਤ ਹੋਈ ਹੈ। ਆਪਾਂ ਬੰਦੇ ਨੂੰ ਜਦੋਂ ਪਹਿਲੀ ਦੂਜੀ ਵਾਰੀ ਮਿਲ ਲੈਂਦੇ ਹਾਂ, ਆਪਾਂ ਨੂੰ ਉਹਦੇ ਬਾਰੇ ਸਾਰਾ ਕੁਝ ਪਤਾ ਲਗਭਗ ਪਤਾ ਆਪਾਂ ਕਰ ਲੈਂਦੇ ਹਾਂ, ਕਿਉਂਕਿ ਆਪਣਾ ਵੀ ਆਪਾਂ ਵੀ ਐਕਸਪੀਰੀਅੰਸ ਹੋ ਗਿਆ, ਆਪਾਂ ਵੀ ਸਾਰਾ ਦਿਨ ਇਹੀ ਕੰਮ ਕਰਦੇ ਹੈਗੇ।
ਹਾਂ
ਸੰਦੀਪ ਲਾਧੂਕਾ ਆਪਦੇ ਕਿੱਤੇ ਪ੍ਰਤੀ, ਸਮਾਜ ਦੇ ਪ੍ਰਤੀ ਬੜਾ ਓਨੈਸਟ ਬੰਦਾ ਹੈਗਾ, ਆਪਦੀ ਜ਼ਿੰਮੇਵਾਰੀ ਨਿਭਾਉਂਦਾ।
ਹੂੰ ਹੂੰ
ਉਹਦੀ ਜਿਹੜੀ ਸ਼ਬਦਾਵਲੀ ਹੈ, ਉਹਦੇ ਜਿਹੜੇ ਲਫ਼ਜ਼ਾਂ ਦਾ ਲਿਹਾਜ਼ ਹੈਗਾ, ਉਹ ਇੱਕ ਦਾਇਰੇ ਦੇ ਵਿੱਚ ਹੁੰਦਾ ਹੈਗਾ।
ਹੂੰ ਹੂੰ
ਕੱਲ੍ਹ ਵੀ ਉਹਨਾਂ ਨੇ ਜਦੋਂ ਪਠਾਨ ਮਾਜਰੇ ਨੂੰ ਧਮਕੀ ਦਿੱਤੀ ਆ, ਤਾਂ ਫਿਰ ਵੀ ਉਹਨੇ ਇੱਕ ਲਹਿਜੇ ਦੇ ਵਿੱਚ ਹੀ ਕਿਹਾ ਵੀ ਪਠਾਨ ਮਾਜਰਾ ਸਾਹਿਬ ਧਮਕੀ ਦੇ ਰਹੇ ਨੇ।
ਹੂੰ
ਤਾਂ ਇਸ ਗੱਲ ਤੋਂ ਵੀ ਕੋਈ ਸਿੱਖਿਆ ਨਹੀਂ ਮਿਲੀ ਹੈਗੀ।
ਹੂੰ
ਇਹ ਜਿਹੜਾ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਜਿਹੜਾ ਤੀਸਰੇ ਥੰਮ੍ਹ ਨੂੰ, ਲੋਕਤੰਤਰ ਦੇ ਤੀਸਰੇ ਥੰਮ੍ਹ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਉਹ ਅੱਜ ਨਹੀਂ ਕੀਤੀ। ਉਹ ਪਿਛਲੇ ਸਾਲ ਵੀ ਇੱਕ ਗੁਰਨੈਬ ਸਿੱਧੂ ਸੀਗੇ, ਸੁਖਨੈਬ ਸਿੱਧੂ ਸੀਗੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪੈ ਗਿਆ ਸੀਗਾ ਤੇ ਬਾਅਦ ਦੇ ਵਿੱਚ ਜਦੋਂ ਲੋਕਾਂ ਦਾ ਪ੍ਰੈਸ਼ਰ ਪਿਆ, ਜਦੋਂ ਸਮਾਜ ਦਾ ਪ੍ਰੈਸ਼ਰ ਪਿਆ, ਤਾਂ ਉਹ ਕੇਸ ਵੀ ਵਾਪਸ ਲੈਣਾ ਪਿਆ ਸੀਗਾ।
ਸੁਖਨੈਬ ਸਿੱਧੂ। ਹੂੰ
ਮੈਂ ਕਹੂੰਗਾ ਵੀ ਕੱਲ੍ਹ ਜਿਹੜਾ ਪਠਾਨ ਮਾਜਰੇ ਨੇ ਜਿਹੜਾ ਕੰਮ ਕੀਤਾ, ਉਹ ਬੜਾ ਨਿੰਦਣਯੋਗ ਤੇ ਮੰਦਭਾਗਾ ਸੀ। ਪਰ ਉੱਥੇ ਇੱਕ ਗੱਲ ਹੋਰ ਹੋਈ, ਉੱਥੇ 92 ਦੇ 92 ਅਨਮੋਲ ਰਤਨ ਫਿਰਦੇ ਸੀ।
ਹੂੰ ਹੂੰ
ਇਕੱਲੇ ਸੀਐਮ ਸਾਹਿਬ ਨੂੰ ਛੱਡ ਕੇ ਬਾਕੀ ਸਾਰੇ ਅਨਮੋਲ ਰਤਨ ਉਹਦੇ ਆਸੇ-ਪਾਸੇ ਫਿਰਦੇ ਸੀ।
ਹੂੰ
ਇੱਕ ਨਾਭੇ ਵਾਲਾ ਐਮਐਲਏ ਤਾਂ ਵਿੱਚ ਦੀ ਲੰਘਿਆ ਉਹਨਾਂ ਦੇ, ਜਦੋਂ ਉਹ ਆਪਸ ਦੇ ਵਿੱਚ ਗੱਲ ਕਰ ਰਹੇ ਸੀਗੇ।
ਹੂੰ ਹੂੰ
ਜਦੋਂ ਪਠਾਨ ਮਾਜਰਾ ਸੰਦੀਪ ਲਾਧੂਕਾ ਨੂੰ ਧਮਕੀ ਦੇ ਰਿਹਾ ਸੀ ਉਂਗਲ ਕਰ ਕਰਕੇ, ਤਾਂ ਨਾਭੇ ਵਾਲੇ ਐਮਐਲਏ ਸਾਹਿਬ ਵਿੱਚ ਦੀ ਲੰਘੇ।
ਹੂੰ
ਉਹਨਾਂ ਨੇ ਇੱਕ ਵਾਰੀ ਹਲੇ ਲਫ਼ਜ਼ ਨਹੀਂ ਆਪਦੀ ਜ਼ਬਾਨੋਂ ਕਿਹਾ ਵੀ ਐਮਐਲਏ ਸਾਹਿਬ ਕੋਈ ਗੱਲ ਨਹੀਂ, ਬਾਅਦ ਚ ਗੱਲ ਕਰ ਲਿਓ ਤੁਸੀਂ।
ਹੂੰ
ਤੇ ਬਾਹਰ ਦੇਖਣ ਵਾਲੀ ਕੀ ਗੱਲ ਸੀ?
ਹੂੰ
ਇਹ ਗੱਲ ਵੀ ਕਲੀਅਰ ਹੋਣੀ ਚਾਹੀਦੀ ਹੈ। ਇੰਨੀ ਗੱਲ ਤਾਂ ਔਨ ਰਿਕਾਰਡ ਆ ਗਈ ਵੀ ਉਹਨਾਂ ਨੇ ਕਿਹਾ ਤੈਨੂੰ ਬਾਹਰ ਮਿਲ ਮੈਨੂੰ ਜੇ ਤੈਨੂੰ ਕੋਈ ਬਾਹਲਾ ਹੋਵੇਗਾ।
ਹੂੰ ਹੂੰ
ਇਸ ਤੋਂ ਪਹਿਲਾਂ ਪਤਾ ਨਹੀਂ ਉਹਨਾਂ ਨੇ ਕੀ ਸ਼ਬਦ ਕਹੇ ਹੋਣਗੇ, ਕਿਉਂਕਿ ਜਿਹੜੀ ਇਹ ਗੱਲ ਕਹਿਣੀ ਹੈ ਬਾਹਰ ਕਹਿਣਾ, ਕਿਉਂਕਿ ਹੁਣ ਅਸੀਂ ਵੀ ਸਟੂਡੈਂਟ ਲਾਈਫ ਦੇ ਵਿੱਚੋਂ ਨਿਕਲੇ ਹੋਏ ਹੈਗੇ, ਤੁਸੀਂ ਵੀ ਨਿਕਲੇ ਹੋਏ ਹੋ।
ਹੂੰ ਬਿਲਕੁਲ ਬਿਲਕੁਲ।
ਇਹ ਗੱਲ ਕਹਿਣੀ ਵੀ ਤੈਨੂੰ ਦੇਖਾਂਗੇ, ਇਸ ਦੇਖਣ ਦੇ ਪਰਪਸ ਜਿਹੜਾ ਇਹ ਮਸਲਾ ਹੁੰਦਾ ਗਾ, ਇਸ ਮਸਲੇ ਦੇ ਵਿੱਚ ਬਹੁਤ ਕੁਝ ਸੁਲਗ ਗਿਆ ਹੁੰਦਾ ਗਾ, ਕਾਫੀ ਖੁੰਦਕ ਬਣ ਜਾਂਦੀ ਆ, ਕਾਫੀ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੀ ਸਕੂਲਿੰਗ ਵਾਲੀ ਜਾਂ ਕਾਲਜ ਵਾਲੀ ਇੱਕ ਰੰਜਿਸ਼ ਬਣ ਜਾਂਦੀ ਹੈਗੀ।
ਹੂੰ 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 ਹੂੰ
ਤਾਂ ਇਹਦਾ ਮਤਲਬ ਇਹ ਆ ਵੀ ਜਿਹੜਾ ਪਠਾਨ ਮਾਜਰੇ ਨੇ ਉਹਦੇ ਸੰਦੀਪ ਲਾਧੂਕਾ ਪ੍ਰਤੀ ਕੋਈ ਰੰਜਿਸ਼ ਰੱਖੀ ਹੋਈ ਸੀ, ਉਹ ਰੰਜਿਸ਼ ਕੱਲ੍ਹ ਉਹਨੇ ਖੁੱਲ੍ਹ ਕੇ ਦਬਾ ਨਹੀਂ ਸਕਿਆ।
ਹੂੰ ਹੂੰ
ਸੰਦੀਪ ਲਾਧੂਕਾ ਨੂੰ ਉਹਨੇ ਇੱਕ ਸ਼ਬਦ ਕਹਿਣੇ ਪੈ ਗਏ ਵੀ ਤੈਨੂੰ ਬਾਹਰ ਦੇਖੂੰਗਾ ਮੈਂ।
ਹੂੰ ਇੱਕ ਗੱਲ ਹੋਰ ਆ ਲਖਨਪਾਲ ਬਾਈ, ਮਤਲਬ ਠੀਕ ਆ, ਮੰਨਦੇ ਆ, ਹੁਣ ਅਸੀਂ ਖਬਰਾਂ ਕਰਦੇ ਆ, ਹੋ ਸਕਦਾ ਤੁਹਾਡੇ ਖਿਲਾਫ ਕੋਈ ਖਬਰ ਹੋਊਗੀ ਜਾਂ ਕਿਸੇ ਦੇ ਖਿਲਾਫ ਖਬਰ ਹੋਊਗੀ। ਤੁਹਾਨੂੰ ਲੱਗਦਾ ਕਿ ਇਹ ਸਹੀ ਢੰਗ ਜਾਂ ਸਹੀ ਤਰੀਕਾ ਕਿ ਜੇਕਰ ਉਹਨੂੰ ਲੱਗਿਆ, ਹਾਲਾਂਕਿ ਖਬਰ ਜਿਹੜੀ ਉਹ ਕਿਸੇ ਦੇ ਖਿਲਾਫ ਜਾਂ ਕਿਸੇ ਦੇ ਹੱਕ 'ਚ ਨਹੀਂ ਹੁੰਦੀ, ਖਬਰ ਖਬਰ ਹੁੰਦੀ ਆ, ਜੇਕਰ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਹੀ ਢੰਗ ਇਹ ਹੋਣਾ ਚਾਹੀਦਾ ਸੀ ਕਿ ਬੈਠ ਕੇ ਨਿਪਟਾ ਲੈਂਦੇ, ਬੈਠ ਕੇ ਸਵਾਲ ਪੁੱਛਦੇ, ਕਿਉਂਕਿ ਇਹੀ ਤਾਂ ਕਹਿੰਦੇ ਆ ਕਿ ਸਵਾਲ ਪੁੱਛਿਆ ਕਰੋ ਲੀਡਰਾਂ ਨੂੰ, ਸਵਾਲ ਪੁੱਛਿਆ ਕਰੋ, ਤੇ ਅੱਜ ਸਵਾਲ ਪੁੱਛਣ ਦਾ ਕਹਿਣ ਵਾਲੇ ਖੁਦ ਹੀ ਜਿਹੜੇ ਹੈਗੇ ਉਹ ਗਲਾਂ ਨੂੰ ਪੈਣ ਲੱਗ ਗਏ।
ਬਿਲਕੁਲ, ਜਿਹੜਾ ਸੋਸ਼ਲ ਮੀਡੀਆ ਪੰਜਾਬ ਦੇ ਵਿੱਚ, ਮੈਂ ਕਹੂੰਗਾ ਜਿਹੜਾ ਸੋਸ਼ਲ ਮੀਡੀਆ ਪੰਜਾਬ ਦੇ ਵਿੱਚ ਪੈਦਾ ਹੋਇਆ ਹੈਗਾ, ਉਹਦਾ ਸਭ ਤੋਂ ਵੱਡਾ ਕਾਰਨ ਭਗਵੰਤ ਮਾਨ ਤੇ ਉਹਦੀ ਟੀਮ ਸੀ ਸਾਰੀ।
ਹੂੰ
ਜੇ ਉਹਨਾਂ ਦੀ ਸਰਕਾਰ ਆਈ ਆ, ਉਹ ਵੀ ਸੋਸ਼ਲ ਮੀਡੀਆ ਕਰਕੇ ਆਈ ਆ। ਜੇ ਕੋਈ ਅਜਿਹੀ ਗੱਲ ਸੀ, ਪਠਾਨ ਮਾਜਰੇ ਨੂੰ ਇਹ ਲੱਗਦਾ ਸੀਗਾ ਵੀ ਉਹਦੇ ਖਿਲਾਫ ਖਬਰ ਗਲਤ ਕੀਤੀ ਗਈ ਆ। ਖਬਰ ਤਾਂ ਖਬਰ ਹੁੰਦੀ ਹੈ। ਖਬਰ ਦਾ ਜਦੋਂ ਕੋਈ ਵੀ ਪੱਤਰਕਾਰ ਖਬਰ ਕਰਦਾ ਹੈਗਾ, ਉਹਦਾ ਕਨਕਲੂਜਨ ਨਹੀਂ ਕੱਢਦਾ ਹੈਗਾ, ਉਹ ਸਿਰਫ ਆਪਦੀ ਕਵਰੇਜ ਦਿੰਦਾ ਹੈਗਾ, ਕਨਕਲੂਜਨ ਲੋਕਾਂ ਨੇ ਕੱਢਣਾ ਹੁੰਦਾ ਹੈਗਾ। ਤਾਂ ਉਹਨਾਂ ਨੂੰ ਇਹ ਕਹਿਣਾ ਬਣਦਾ ਸੀ, ਉਹਦੇ ਕੋਲੇ ਐਡਾ ਦਾਇਰਾ ਹੈਗਾ, ਉਹਦਾ ਪੀਏ ਆ, ਉਹਦਾ ਕੋਈ ਜੂਨੀਅਰ ਜਾਂ ਕੋਈ ਕਿਸੇ ਐਮਐਲਏ ਨੂੰ ਕਹਿ ਦਿੰਦਾ ਵੀ ਲਾਧੂਕਾ ਸਾਹਿਬ ਨੂੰ ਬਿਠਾਓ ਯਾਰ, ਆਪਾਂ ਗੱਲ ਕਰੀਏ ਵੀ ਗੱਲ ਕੀ ਹੈਗੀ, ਵੀ ਮੇਰੇ ਖਿਲਾਫ ਵੀ ਮੇਰਾ ਸਪਸ਼ਟੀਕਰਨ ਤਾਂ ਲੈ ਲਓ। ਜਾਂ ਕੱਲ੍ਹ ਉਹਨੇ ਕਹਿਣਾ ਸੀਗਾ ਵੀ ਸੰਦੀਪ ਜੀ, ਤੁਸੀਂ ਮੇਰੇ ਖਿਲਾਫ ਖਬਰ ਲਾਈ ਸੀ, ਮੇਰਾ ਸਪਸ਼ਟੀਕਰਨ ਲਓ। ਜੇ ਉਹ ਨਾ ਲੈਂਦੇ ਫਿਰ ਦੇਖ ਲੈਂਦੇ, ਫਿਰ ਜੋ ਉਹ ਕਰਦੇ। ਕੱਲ੍ਹ ਉਹਨਾਂ ਨੇ ਇਹ ਕੀਤਾ, ਧਮਕੀ ਦੇਣ ਤੋਂ ਬਾਅਦ ਕਿਹਾ ਵੀ ਮੈਂ ਕੇਸ ਪਾਊਂਗਾ। ਇੱਥੇ ਤਾਂ ਫਿਰ ਇਹ ਹੁੰਦਾ ਵੀ ਅਸੀਂ ਕਿਸੇ ਦਾ ਮਰਡਰ ਕਰ ਦਈਏ ਤੇ ਬਾਅਦ 'ਚ ਅਸੀਂ ਕਹੀਏ ਵੀ ਅਸੀਂ ਵਕੀਲ ਰਾਹੀਂ ਕੇਸ ਪਾਵਾਂਗੇ, ਫਿਰ ਤੁਸੀਂ ਪਹਿਲਾਂ ਹੀ ਕੇਸ ਪਾ ਲਓ। ਮੈਂ ਕਹਿੰਦਾ ਤੁਸੀਂ ਕੇਸ ਹੁਣ ਪਾਇਓ ਆਪਣਾ ਜੋੜਾ ਮਾਜਰਾ ਸਾਹਿਬ, ਤੁਸੀਂ ਕੇਸ, ਹਾਂ ਪਠਾਨ ਮਾਜਰਾ ਸਾਹਿਬ, ਤੁਸੀਂ ਇਹ ਕੇਸ ਪਾਇਓ ਤੇ ਇਹ ਇਸੇ ਕੇਸ ਦੇ ਵਿੱਚ ਜਿਹੜਾ ਅਸੀਂ ਕਾਊਂਟਰ ਕੇਸ ਪਾਇਆ ਨਾ, ਕਾਊਂਟਰ ਕਲੇਮ ਕੀਤਾ ਇਸ ਚੀਜ਼ ਦਾ, ਤਾਂ ਤੁਹਾਨੂੰ ਫੇਰ ਦਿਖਾਵਾਂਗੇ ਵੀ ਤੁਸੀਂ ਸਹੀ ਸੀਗੇ ਜਾਂ ਸਾਡਾ ਸੰਦੀਪ ਲਾਧੂਕਾ ਸਹੀ ਸੀਗਾ।
ਪਠਾਨ ਮਾਜਰਾ।
ਇਸ ਕਰਕੇ ਦੂਸਰੀ ਗੱਲ ਇੱਕ ਹੋਰ ਸੀ, ਉੱਥੇ ਹੋਰ ਤੁਹਾਡੇ ਪੱਤਰਕਾਰ ਭਾਈਚਾਰਾ ਬਹੁਤ ਫਿਰਦਾ ਸੀ।
ਭਾਈਚਾਰਾ ਖੜਾ ਸੀ।
ਮੈਂ ਕਹਿੰਦਾ ਵੀ ਇਹ ਜਿਹੜੇ ਪਠਾਨ ਮਾਜਰਾ ਸਾਹਿਬ ਦੀ ਗਲਤੀ ਘੱਟ ਹੈਗੀ, ਤੁਹਾਡੇ ਭਾਈਚਾਰੇ ਦੀ ਗਲਤੀ ਜ਼ਿਆਦਾ ਹੈਗੀ। ਉੱਥੇ ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, 15-20 ਪੱਤਰਕਾਰਾਂ ਦਾ ਮੈਂ ਨਿੱਜੀ ਤੌਰ ਤੇ ਜਾਣਦਾ ਵੀ ਇਹ ਫਲਾਨਾ ਸਿੰਘ ਹੈ, ਫਲਾਨਾ ਸਿੰਘ ਹੈ। ਉਹਨਾਂ ਦੇ ਮੂੰਹੋਂ ਵੀ ਕੋਈ ਸ਼ਬਦ ਨਹੀਂ ਆਇਆ ਹੈਗਾ, ਨਾ ਤਾਂ ਉਹ ਸੰਦੀਪ ਦੇ ਹੱਕ 'ਚ ਖੜੇ ਤੇ ਨਾ ਹੀ ਉਹਨਾਂ ਨੇ ਪਠਾਨ ਮਾਜਰਾ ਨੇ ਕਿਹਾ ਵੀ ਸਰ ਕੋਈ ਗੱਲ ਨਹੀਂ, ਆਪਾਂ ਫੇਰ ਗੱਲ ਕਰ ਲੈਂਦੇ ਹਾਂ, ਅਸੀਂ ਪੁੱਛ ਲੈਂਦੇ ਹਾਂ ਕੀ ਗੱਲ ਹੈਗੀ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀ ਕੱਲ੍ਹ ਘਟਨਾ ਹੋਈ ਹੈ ਸੰਦੀਪ ਲਾਧੂਕਾ ਨਾਲ, ਉਹਦੇ ਵਿੱਚ ਜਿਹੜੇ ਬਕਾਊ ਮੀਡੀਆ ਹੈਗਾ, ਜਿਹੜੇ ਬੁਰਕੀ ਖਾਂਦੇ ਨੇ ਇਹਨਾਂ ਲੀਡਰਾਂ ਦੀ, ਜਿਹੜੇ ਸਰਕਾਰ ਦੇ, ਮੈਂ ਕਹੂੰਗਾ ਸਰਕਾਰ ਦੇ ਪਿੱਠੂ ਬਣੇ ਹੋਏ ਨੇ, ਉਹਨਾਂ ਨੇ ਸਭ ਤੋਂ ਵੱਡਾ ਰੋਲ ਅਦਾ ਕੀਤਾ। ਇਹ ਜਿਹੜਾ ਹੁਣ ਪ੍ਰੈਸ ਨੂੰ ਪੈਣ ਲੱਗ ਗਏ, ਉਹਨਾਂ ਕਰਕੇ ਆ। ਇਹ ਤੁਹਾਡੇ ਨਹੀਂ, ਹਰੇਕ ਕਾਰੋਬਾਰ ਦੇ ਵਿੱਚ, ਹਰੇਕ ਪ੍ਰੋਫੈਸ਼ਨ ਦੇ ਵਿੱਚ ਹੁੰਦਾ ਹੈਗਾ। ਹੁਣ ਜਿਵੇਂ ਮੈਂ ਵਕੀਲ ਹੈਗਾ, ਹੁਣ ਸਾਡੇ ਪ੍ਰੋਫੈਸ਼ਨ ਦੇ ਇੱਕ ਵਕੀਲ ਸਮਾਜ ਦਾ ਸਿਰਮੌਰ ਹੁੰਦੇ ਨੇ, ਠੀਕ ਹੈ। ਕੋਈ ਵਕੀਲ ਗਲਤੀ ਕਰਦਾ ਹੈਗਾ, ਚਲੋ ਉਹਨੂੰ ਜਿਹੜੀਆਂ ਉਹਦੀਆਂ ਐਸੋਸੀਏਸ਼ਨਾਂ ਨੇ ਉਹਨੂੰ ਸਮਝਾਉਂਦੀਆਂ ਨੇ, ਪਰ ਕੁਛ ਵਕੀਲ ਜਿਹੜੇ ਹੁੰਦੇ ਨੇ, ਜਿਹੜੇ ਪੁਲਿਸ ਕੋਲੇ ਜਾ ਕੇ ਲੂਤੀਆਂ ਲਾਉਂਦੇ ਨੇ ਜਾਂ ਸਮਾਜ 'ਚ ਗਲਤ ਲੂਤੀਆਂ ਲਾਉਂਦੇ ਨੇ, ਫਿਰ ਉਹੀ ਪੁਲਿਸ ਵਾਲੇ ਵਕੀਲਾਂ ਨੂੰ ਪੈਂਦੇ ਨੇ।
ਬਿਲਕੁਲ।
ਜਦੋਂ ਵਕੀਲ ਤੇ ਪੁਲਿਸ ਦਾ ਕੋਈ ਰੌਲਾ ਪੈਂਦਾ ਨਾ, ਉਹਦੇ ਵਿੱਚ ਕਿਸੇ ਨਾ ਕਿਸੇ ਜਿਹੜਾ ਲੂਤੀਖੋਰ ਵਕੀਲ ਹੁੰਦਾ, ਜਿਹੜਾ ਇਹਨਾਂ ਦਾ ਟੌਟ ਬਣ ਜਾਂਦਾ ਹੈਗਾ, ਉਹਦਾ ਵੱਡਾ ਰੋਲ ਹੁੰਦਾ ਇਹ ਰੌਲਾ ਪਾਉਣ ਦੇ ਵਿੱਚ। ਤੇ ਕੱਲ੍ਹ ਆਹੀ ਹੋਇਆ, ਕੱਲ੍ਹ ਜਿਹੜੇ ਪੱਤਰਕਾਰ, ਜਿਹੜੇ ਤੁਹਾਡੇ ਕੁਛ ਜਿਹੜੇ ਬਕਾਊ ਮੀਡੀਆ ਦੇ ਬੰਦੇ ਨੇ, ਉਹਨਾਂ ਮੈਂ ਕਹਿੰਦਾ ਵੀ ਉਹਨਾਂ ਕਰਕੇ ਹੀ ਇਹ ਹੋਇਆ ਹੈਗਾ। ਜਦੋਂ ਕੋਈ ਖਬਰ ਚੱਲੀ ਹੋਊ, ਵੈਸੇ ਅਸੀਂ ਉਹ ਖਬਰ ਸੁਣੀ ਨਹੀਂ ਜਿਹੜੀ ਉਹ ਖਬਰ ਦੀ ਗੱਲ ਕਰਦੇ ਨੇ, ਕੋਈ ਵੀ ਖਬਰ ਚੱਲੀ ਹੋਊਗੀ ਤਾਂ ਜਿਹੜੇ ਉਹ ਜਿਹੜੇ ਤੌਲੀਏ ਚੱਕੀ ਫਿਰਦੇ ਹੁੰਦੇ ਨੇ, ਉਹ ਉਹਨਾਂ ਕੋਲੇ ਗਏ ਹੋਣਗੇ, ਉਹਨਾਂ ਨੇ ਭੜਕਾਇਆ ਹੋਊ ਉਹਨਾਂ ਨੂੰ। ਨਹੀਂ, ਇੱਕ MLA ਦੀ ਕੀ ਤਾਕਤ ਆ ਵੀ ਇੱਕ ਐਡੇ ਸੀਨੀਅਰ ਪੱਤਰਕਾਰ ਨੂੰ ਗਲਤ ਬੋਲ ਦੂਗਾ। ਇਸ ਕਰਕੇ ਵੱਡਾ ਰੋਲ ਤੁਹਾਡਾ ਸੀ ਤੇ ਉਹ ਬੰਦਾ ਜਿਹੜਾ ਗੱਲਾਂ ਦੇ ਵਿੱਚ ਆ ਗਿਆ। ਸਟੂਡੈਂਟ ਲਾਈਫ ਦੇ ਵਿੱਚ ਕੀ ਹੁੰਦਾ ਸੀਗਾ, ਜਿਹੜੀ ਪੋਲਿਟਿਕਸ ਸਟਾਰਟ ਹੁੰਦੀ ਸੀ ਉਹ CR ਤੋਂ ਸਟਾਰਟ ਹੁੰਦੀ ਸੀ, ਕਲਾਸ ਰਿਪਰੈਜ਼ੈਂਟੇਟਿਵ ਤੋਂ ਹੁੰਦੀ ਸੀ। ਤਾਂ ਜੋ ਉਹਨੇ CR ਬਣਨਾ ਹੁੰਦਾ ਸੀ, ਉਸ ਤੋਂ ਪ੍ਰੈਜ਼ੀਡੈਂਟ ਬਣਨਾ ਹੁੰਦਾ ਸੀ, ਉਹ ਕਹਿੰਦੇ ਸੀ ਵੀ ਆਪਾਂ ਆਹ ਬੰਦਿਆਂ ਨੂੰ ਦੱਬ ਲਈਏ, ਵੀ ਆਪਾਂ ਆਹ ਬੰਦਿਆਂ ਨੂੰ ਘੇਰ ਲਈਏ, ਆਪਣਾ ਮੋਟਿਵ ਪੂਰਾ ਹੋ ਜਾਊਗਾ ਵੀ ਆਪਾਂ ਪ੍ਰਧਾਨ ਬਣ ਜਾਂਗੇ ਕਾਲਜ ਦੇ, ਜਾਂ ਆਪਾਂ ਕਲਾਸ ਦੇ ਪ੍ਰਧਾਨ ਬਣ ਜਾਂਗੇ।
ਹਾਂ ਹਾਂ।
ਕੱਲ੍ਹ ਇਸੇ ਤਰ੍ਹਾਂ ਹੋਇਆ। ਕੱਲ੍ਹ ਤੁਸੀਂ 10 ਕੁ ਬੰਦੇ ਰਹਿ ਗਏ, 8-10 ਬੰਦੇ ਰਹਿ ਗਏ ਜਿਹੜੇ ਸਿਸਟਮ ਦੇ ਖਿਲਾਫ ਬੋਲਦੇ ਹੋ, ਸੱਚਾਈ ਦਿਖਾਉਂਦੇ ਹੋ, ਸਰਕਾਰ ਦੀਆਂ ਜਿਹੜੀਆਂ ਗਲਤੀਆਂ ਨੇ ਜਾਂ ਨਦਾਨੀਆਂ ਨੇ ਜਾਂ ਸਰਕਾਰ ਗਲਤ ਕਰ ਰਹੀ ਹੈ, ਉਹ ਦਿਖਾ ਰਹੇ ਹੋ। ਸਿਰਫ ਤੁਸੀਂ 10 ਬੰਦੇ ਹੋ, ਉਹਨਾਂ ਦੇ ਵਿੱਚੋਂ ਟਾਰਗੇਟ 1 ਬਾਈ 1 ਕਰ ਰਹੇ ਨੇ। ਕੱਲ ਸੰਦੀਪ ਲਾਧੂਕਾ ਕੀਤਾ ਗਿਆ, ਇਹ ਸੰਦੀਪ ਲਾਧੂਕਾ ਨਹੀਂ ਕੀਤਾ ਗਿਆ, ਇਹ ABC channel ਨਹੀਂ ਕੀਤਾ ਗਿਆ, ਇਹ ਜਿਹੜੇ 10 12 ਤੁਸੀਂ ਹੋ ਨਾ, ਇਹ ਸੋਨੂੰ ਕੀਤਾ ਗਿਆ ਹੈਗਾ। ਇਸ ਕਰਕੇ ਸੋਨੂੰ ਇਹਦੇ ਵਾਸਤੇ ਇਕੱਠਾ ਹੋਣਾ ਪਊਗਾ। ਦੇਖੋ, ਪਹਿਲਾਂ ਇਹ ਦੇਖੋ ਵੀ ਉਹ ਕੀ ਕਾਰਵਾਈ ਕਰਦੇ ਆਪਣੇ ਤੇ। ਜੇ ਉਹ ਕੋਈ ਐਪਲੀਕੇਸ਼ਨ ਦਿੰਦੇ ਨੇ, ਕੇਸ ਪਾਉਂਦੇ ਨੇ, ਉਹਦੇ ਆਪਾਂ ਕਾਊਂਟਰ ਪਾਵਾਂਗੇ। ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾਂਗਾ ਵੀ ਜਿਹੜਾ ਵੀ ਉਹ ਕੇਸ ਪਾਉਣਗੇ, ਆਪਾਂ ਉਹਦਾ ਕਾਊਂਟਰ ਕਲੇਮ ਐਸਾ ਕਰਾਂਗੇ, ਉਹਨਾਂ ਨੂੰ ਕੋਈ ਨਾ ਕੋਈ ਸਜ਼ਾ ਜ਼ਰੂਰ ਦਵਾਵਾਂਗੇ, ਕਿਉਂਕਿ ਲਾਅ ਦੇ ਵਿੱਚ ਬਹੁਤ ਵੱਡੇ ਪ੍ਰੋਵੀਜ਼ਨਾਂ ਨੇ, ਬਹੁਤ ਕੁਝ ਹੈਗਾ ਗਾ। ਹਾਂ, ਹੋ ਸਕਦਾ ਵੀ ਕੋਈ ਬੰਦਾ ਕਿਸੇ ਨਾ ਕਿਸੇ ਗੱਲ ਕਰਕੇ ਕੇਸ ਖਾਰਜ ਹੋ ਜੇ, ਕੇਸ ਸਿਰੇ ਨਾ ਚੜੇ, ਠੀਕ ਹੈ, ਉਹ ਅਲੱਗ ਉਹ ਹੈਗਾ ਮਾਈਂਡ ਆਫ ਜੁਡੀਸ਼ਰੀ ਹੈਗਾ। ਇਸ ਕਰਕੇ ਉਹਨਾਂ ਨੂੰ ਆਪਾਂ 2-4 ਦਿਨ ਦੇਖੋ ਉਹ ਕੀ ਕਰਦੇ ਨੇ। ਜਾਂ ਜਿਵੇਂ ਉਹਨਾਂ ਨੇ ਹੁਣ ਰੀਸੈਂਟਲੀ ਮੈਂ ਜੋ ਆ ਰਿਹਾ ਸੀਗਾ, ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ, ਉਹ ਕਹਿੰਦੇ ਵੀ ਮੈਂ ਵਕੀਲਾਂ ਰਾਹੀਂ ਸੰਮਣ ਭੇਜਤੇ ਵੀ ਅੱਜ ਨਹੀਂ ਜਾਂ ਕੱਲ੍ਹ ਨੂੰ ਪਹੁੰਚ ਜਾਣਗੇ।
ਹਾਂ, ਕਿਹਾ
ਪਹਿਲੀ ਗੱਲ ਤਾਂ ਤੁਸੀਂ ਵਿਧਾਨ ਸਭਾ ਫਿਰਦੇ ਹੋ, ਕਿਹੜਾ ਤੁਸੀਂ ਕੇਸ ਫਾਈਲ ਕਰਤਾ, ਕਿਵੇਂ ਸੰਮਣ ਜਾਣਗੇ? ਅਸਲ 'ਚ ਜਦੋਂ ਨਾ ਬੰਦੇ ਨੂੰ ਪਤਾ ਨਾ ਹੋਵੇ, ਅਸਲ ਜਿਹੜੇ ਉਹ ਬੰਦਿਆਂ ਨੂੰ ਮੁਖਤਿਆਰੀ ਮਿਲ ਜਾਏ ਜਿਨ੍ਹਾਂ ਨੂੰ ਕੋਈ ਪਿੰਡ ਤੋਂ ਸਾਈਕਲ ਨਹੀਂ ਦਿੰਦਾ ਸੀਗਾ, ਤੇ ਉਹ ਇਹ ਦੇ ਰੁਤਬੇ ਵਾਲੀ ਸੀਟਾਂ ਤੇ ਵਗ ਜਾਣ, ਤੇ ਉਹਨਾਂ ਨੇ ਫਿਰ ਨੁਕਸਾਨ ਹੀ ਕਰਨਾ ਹੁੰਦਾ। ਹੁਣ ਸੰਮਣ ਤਾਂ ਪਠਾਨ ਮਾਜਰਾ ਸਾਹਿਬ, ਜੇ ਕੋਰਟ 'ਚ ਕੇਸ ਫਾਈਲ ਕਰੋਗੇ, ਆਰਗੂਮੈਂਟਸ ਕਰੋਗੇ, ਫਿਰ ਕੋਰਟ ਨੋਟਿਸ ਟੂ ਅਕਿਊਜ਼ਡ ਕਰੂਗੀ ਜਾਂ ਨੋਟਿਸ ਟੂ ਰਿਸਪੋਂਡੈਂਟ ਕਰੂਗੀ ਜੇ ਤੁਸੀਂ ਕੀ ਕੇਸ ਪਾਇਆਗਾ। ਪਰ ਹਾਂ, ਇਹ ਹੋ ਸਕਦਾ ਵੀ ਤੁਸੀਂ ਇਹ ਗੱਲ ਕਹਿੰਦੇ ਵੀ ਮੈਂ ਵਕੀਲਾਂ ਰਾਹੀਂ ਲੀਗਲ ਨੋਟਿਸ ਭੇਜਤਾ, ਤਾਂ ਤੁਹਾਨੂੰ ਇਹਨਾਂ ਗੱਲਾਂ ਬਾਰੇ ਨਹੀਂ ਪਤਾ ਹੈਗਾ। ਤਾਂ ਹੀ ਤਾਂ ਮੈਂ ਕਹਿੰਦਾ ਤੁਸੀਂ ਕੇਸ ਤਾਂ ਪਾਓ, ਤੁਸੀਂ ਕਾਨੂੰਨੀ ਕਾਰਵਾਈ ਤਾਂ ਕਰੋ। ਆਹ ਟੀਮ ਲਖਨਪਾਲ ਖੜੀ ਹੈ ਲਾਧੂਕਾ ਨਾਲ, ਜਿਹੜੇ ਤੁਹਾਡੇ ਵਰਗੇ ਚੰਗੇ ਜਿਹੜੇ ਸੱਚੇ ਬੰਦੇ ਖੜੇ ਨੇ, ਅਸੀਂ ਖੜੇ ਉਹਨਾਂ ਨਾਲ ਦਿਖਾਵਾਂਗੇ। ਤੇ ਇਹੀ ਜੇ ਤੁਸੀਂ ਕੇਸ ਵਾਪਸ ਲਓਗੇ ਤੇ ਨਾਲੇ ਮਾਫੀ ਮੰਗੋਗੇ ਸੰਦੀਪ ਤੋਂ ਤੁਸੀਂ, ਤੇ ਜਿੰਨਾ ਟਾਈਮ ਤੁਸੀਂ ਮਾਫੀ ਨਹੀਂ ਮੰਗਦੇ ਓਨਾ ਟਾਈਮ ਤੁਹਾਡਾ ਜਲੂਸ ਇਹ ਸਾਰੇ ਅਸੀਂ ਰਲ ਕੇ ਕੱਢਾਂਗੇ। ਅਸੀਂ ਪਹਿਲਾਂ ਤਾਂ ਵੈਸੇ ਸਾਡਾ ਸਾਰਾ ਮਾਲਵਾ ਜਿਹੜਾ ਡਿਸਟ੍ਰਿਕਟ, ਸੌਰੀ ਮਾਲਵਾ ਆਪਣਾ ਏਰੀਆ ਹੈਗਾ, ਅਸੀਂ ਲਗਭਗ ਉਹ ਕਵਰ ਕਰ ਲਿਆ। ਅਸੀਂ ਹਰੇਕ ਹਲਕੇ ਬਾਈ ਸਰਕਾਰ ਦਾ ਜਿਹੜਾ ਨਾਕਾਮੀਆਂ ਨੇ, ਸਰਕਾਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਪੂਰੇ ਨਹੀਂ ਕੀਤੇ, ਉਹ ਸਾਡੀ ਟੀਮ ਨੇ ਸਾਰੀ ਨੇ ਲਗਭਗ ਨੋਟ ਕਰ ਲਿਆ। ਅਸੀਂ ਉਹ ਲੋਕ ਸਭਾ ਦੇ ਵਿੱਚ ਸਾਰਾ ਡਿਫਾਈਨ ਕਰਾਂਗੇ, ਪਰ ਹੁਣ ਸ਼ੁਰੂ ਤੁਹਾਡੇ ਹਲਕੇ ਤੋਂ ਕਰਾਂਗੇ ਸਰ। ਪਠਾਨ ਮਾਜਰਾ ਜੀ, ਹੁਣ ਤੁਹਾਡੇ ਹਲਕੇ ਤੋਂ ਦਿਖਾਵਾਂਗੇ ਵੀ ਤੁਹਾਡੇ ਸਨੌਰ 'ਚ ਕੀ ਕੁਝ ਨਜਾਇਜ਼ ਹੋ ਰਿਹਾ ਤੇ ਕਿਹੜੇ ਕਿਹੜੇ ਲੋਕ ਅਫੈਕਟਡ ਨੇ, ਕਿੰਨੇ ਬੰਦੇ ਤੁਹਾਡੇ ਜਿਹੜੇ ਕਬਜ਼ਾ ਕਰ ਰਹੇ ਨੇ, ਕਿਹੜੇ ਕਿਹੜੇ ਬੰਦੇ ਤੁਹਾਡੀ ਨਜਾਇਜ਼ ਵਸੂਲੀਆਂ ਕਰ ਰਹੇ ਨੇ।
ਸਨੌਰ ਤੋਂ।
ਅਸੀਂ ਹੁਣ ਜਿਹੜੀ ਇਹ ਮੁਹਿੰਮ ਚਲਾਵਾਂਗੇ, ਇਹ ਅਸੀਂ ਮੁਹਿੰਮ ਤੁਹਾਡੇ ਸਨੌਰ ਹਲਕੇ ਤੋਂ ਚਲਾਵਾਂਗੇ ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਨੰਗਾ ਕਰਾਂਗੇ।
ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you sir, thank you.
ਸੋ ਮੇਰੇ ਨਾਲ ਐਡਵੋਕੇਟ ਲਖਨਪਾਲ ਹੋਰੀ ਸੀ, ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਕਿਹਾ ਕਿ ਅਸੀਂ ਸਾਡੀ ਪੂਰੀ ਟੀਮ ਉਹ ਜਿਹੜੀ ਆ ਸੰਦੀਪ ਲਾਧੂਕਾ, ਖਾਸ ਕਰ ABC ਅਦਾਰਾ ਜਿਨ੍ਹਾਂ ਦੇ ਨਾਲ ਇਹ ਧੱਕਾ ਹੋਇਆ, ਉਹਨਾਂ ਦੇ ਨਾਲ ਜਿਹੜੀ ਆ ਉਹ ਖੜੀ ਆ। ਕੀ ਇੱਕ MLA ਦੁਆਰਾ ਸਿੱਧੀ ਧਮਕੀ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਦੇ ਵਿੱਚ ਦਿੱਤੀ ਜਾਣੀ ਕਿੰਨੀ ਕੁ ਸਹੀ ਹੈ? ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।